ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹਲਾ ਪਹਿਲਾ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ ਮਨ ਸਚ ਕਸਵਟੀ ਲਾਈਐ ਸੁਲਿਐ ਪੂਰੇ ਤੋਲ ਕੀਮਤ ਹੈ ਕਿਨੇ ਨਾ ਪਾਈਏ ਰਤ ਮਾਨਕ ਮੂਲ ਅਮੋਲ ਭਾਈ રે ਹਰ ਹੀਰਾ ਗੁਰ ਮਾਹੇ ਸਤ ਸੰਗਤ ਸਤ ਗੁਰ ਪਾਈਏ ਅਹਨਸ ਸਬਦ ਸਲਾਹੇ ਰਹਾਉ ਸੱਚ ਵਖਰਤ ਨਰਾਸ ਲੈ ਪਾਈਏ ਗੁਰ ਪ੍ਰਗਾਸ ਧਿਓ ਅਗਨ ਮਰੇ ਜਲੇ ਪਾਈਏ ਤਿਓ ਕ੍ਰਿਸ਼ਨ ਦਸਨ ਦਾਸ ਜਮ ਜੰਦਾਰ ਨ ਲੱਗ ਗਈ ਓ ਭਵ ਜਲੇ ਤਰੇ ਤਰਾਸ ਗੁਰਮਖ ਕੂੜ ਨਾ ਭਾਵਈ ਸੱਚ ਰਤੈ ਸੱਚ ਪਾਏ ਸਾਕਤ ਸੱਚ ਨਾ ਭਾਵਈ ਕੂੜੇ ਕੂੜੀ ਪਾਏ ਸੱਚ ਦਤੈ ਗੁਰ ਮੇਲਿਆ ਸਤੇ ਸੱਜ ਸਮਾਏ ਮਨ ਮਹਿ ਮਾਨ ਕ ਲਾਲ ਨਾਮ ਰਤਨ ਪਦਾਸ ਹੀਰ ਸੱਚ ਵਖਤਨ ਨਾਮ ਹੈ ਘਟ ਘਟ ਗਹਿਰ ਗੰਭੀਰ ਨਾਨਕ ਗੁਰਮਖ ਪਾਈਐ ਦਇਆ ਕਰੇ ਹਰ ਹੀਰ ਸ੍ਰੀ ਰਾਗ ਮਹਲਾ ਪਹਿਲਾ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ ਮਨ ਸਚ ਕਸਵਟੀ ਲਾਈਐ ਸੁਲਿਐ ਪੂਰੇ ਤੋਲ ਕੀਮਤ ਕਿਨੇ ਨਾ ਪਾਈਐ ਰਿਤ ਮਾਨਕ ਮੂਲ ਅਮੋਲ ਭਾਈ રે ਹਰ ਹੀਰਾ ਗੁਰ ਮਾਹੇ ਸਤ ਸੰਗਤ ਸਗ ਗੁਰ ਪਾਈਐ ਅਹਨਸ ਸਬਦ ਸਲਾਹੇ ਰਹਾਓ ਸੱਚਾ ਵਖਰਤਾ ਨਰਾਸ ਲੈ ਪਾਈਐ ਗੁਰ ਪ੍ਰਗਾਸਿ ਦਿਉ ਅਗਨ ਮਰੇ ਜਲਾਈ ਪਾਈਐ ਤਿਉ ਕ੍ਰਿਸ਼ਨ ਦਸਨ ਦਾਸ ਜਮ ਜੰਦਾਰ ਨ ਲੱਗਈ ਐ ਭਉ ਜਲੇ ਤਰੇ ਤਰਾਸ ਗੁਰਮਖਾ ਕੂੜ ਨਾ ਭਾਵਈ ਸੱਚ ਰਤੈ ਸੱਚ ਪਾਏ ਸਾਖਤ ਸੱਚ ਨਾ ਭਾਵਈ ਕੂੜੇ ਕੂੜੀ ਪਾਏ ਸੱਚ ਦਤੈ ਗੁਰ ਮੇਲਿਆ ਸੱਚੇ ਸੱਜ ਸਮਾਏ ਮਨ ਮਹਿ ਮਾਨ ਕ ਲਾਲ ਨਾਮ ਰਤਨ ਪਦਾ ਸਹੀਰ ਸੱਚ ਵਖਤਨ ਨਾਮ ਹੈ ਘਟ ਘਟ ਗੈਰ ਗੰਭੀਰ ਨਾਨਕ ਗੁਰਮਖ ਪਾਈਐ ਦਇਆ ਕਰੇ ਹਰ ਹੀਰ ਤੇਰੀ ਰਾਗ ਮਹਲਾ ਪਹਿਲਾ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ ਮਨ ਸਚ ਕਸਵਟੀ ਲਾਈਐ ਸੁਣੀਐ ਪੂਰੇ ਤੋਲ ਕੀਮਤ ਹੈ ਕਿਨੇ ਨਾ ਪਾਈਏ ਰਿਤਮਾਨਕ ਮੂਲ ਅਮੋਲ ਭਾਈ રે ਹਰ ਹੀਰਾ ਗੁਰਮਾਹੇ ਸਤ ਸੰਗਤ ਸਤ ਗੁਰ ਪਾਈਏ ਅਹਨਸ ਸਬਦ ਸਲਾਹੇ ਰਹਾਉ ਸੱਚ ਵਖਰਤਨ ਰਾਸ ਲੈ ਪਾਈਏ ਗੁਰ ਪ੍ਰਗਾਸ ਜਿਉ ਅਗਨ ਮਰੇ ਜਲੇ ਪਾਈਏ ਤਿਉ ਤ੍ਰਿਸ਼ਨਾ ਦਸਨ ਦਾਸ ਜਮ ਜੰਦਾਰ ਨ ਲੱਗ ਗਈ ਆ ਭਉ ਜਲੇ ਤਰੇ ਤਰਾਸ ਗੁਰਮਖ ਕੂੜ ਨਾ ਭਾਵਈ ਸੱਚ ਰਤੈ ਸੱਚ ਪਾਏ ਸਾਖਤ ਸੱਚ ਨਾ ਭਾਵਈ ਕੂੜੇ ਕੂੜੀ ਪਾਏ ਸੱਚ ਰਤੇ ਗੁਰ ਮੇਲਿਆ ਸੱਚੇ ਸੱਜ ਸਮਾਏ ਮਨ ਮਹਿ ਮਾਨ ਕ ਲਾਲ ਨਾਮ ਰਤਨ ਪਦਾ ਸਹੀਰ ਸੱਚ ਵਖ ਤਨ ਨਾਮ ਹੈ ਘਟ ਘਟ ਗਹਿਰ ਗੰਭੀਰ ਨਾਨਕ ਗੁਰਮਖ ਪਾਈਐ ਦਇਆ ਕਰੇ ਹਰ ਹੀਰ ਸ੍ਰੀ ਰਾਗ ਮਹਲਾ ਪਹਿਲਾ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ ਮਨ ਸਚ ਕਸਵਟੀ ਲਾਈਐ ਸੁਲਿਐ ਪੂਰੇ ਤੋਲ ਕੀਮਤ ਕਿਨੇ ਨਾ ਪਾਈਐ ਰਿਤਮਾਨਕ ਮੂਲ ਅਮੋਲ ਭਾਈ ਰੇ ਹਰ ਹੀਰਾ ਗੁਰਮਾਹੈ ਸਤਸੰਗਤ ਸਤ ਗੁਰ ਪਾਈਐ ਅਹਨਸ ਸਬਦ ਸਲਾਹੈ ਰਹਾਓ ਸਾਚਾ ਵਖਰਤਾ ਨਰਾਸ ਲੈ ਪਾਈਐ ਗੁਰ ਪ੍ਰਗਾਸਿ ਧਿਉ ਅਗਨ ਮਰੇ ਜਲੇ ਪਾਈਐ ਤਿਉ ਤ੍ਰਿਸ਼ਨਾ ਦਸਨ ਦਾਸ ਜਮ ਜਨ ਦਾਰ ਨ ਲੱਗਈ ਆ ਭਉ ਜਿਹਰੇ ਤਰੇ ਤਰਾਸ ਗੁਰਮਖ ਕੂੜ ਨਾ ਭਾਵਈ ਸੱਚ ਰਤੈ ਸੱਚ ਪਾਏ ਸਾਕਤ ਸੱਚ ਨਾ ਭਾਵਈ ਕੂੜੇ ਕੂੜੀ ਪਾਏ ਸੱਚ ਰਤੇ ਗੁਰ ਮੇਲਿਆ ਸੱਚੇ ਸੱਜ ਸਮਾਏ ਮਨ ਮਹਿ ਮਾਨ ਕ ਲਾਲ ਨਾਮ ਰਤਨ ਪਦਾਸ ਹੀਰ ਸੱਚ ਵਖਤਨ ਨਾਮ ਹੈ ਘਟ ਘਟ ਗਹਿਰ ਗੰਭੀਰ ਨਾਨਕ ਗੁਰਮਖ ਪਾਈਐ ਦਿਆ ਕਰੇ ਹਰ ਹੀਰ ਤੇਰੀ ਰਾਗ ਮਹਲਾ ਪਹਿਲਾ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ ਮਨ ਸਚ ਕਸਵਟੀ ਲਾਈਐ ਸੁਲਿਐ ਪੂਰੇ ਤੋਲ ਕੀਮਤ ਕਿਨੇ ਨਾ ਪਾਈਐ ਰਿਤਮਾਨਕ ਮੂਲ ਅਮੋਲ ਭਾਈ ਰੇ ਹਰ ਹੀਰਾ ਗੁਰਮਾਹੈ ਸਤਸੰਗਤ ਸਤਗੁਰ ਪਾਈਐ ਅਹਨਸ ਸਬਦ ਸਲਾਹੈ ਰਹਾਓ ਸਾਚਾ ਵਖਰਤਾ ਨਰਾਸ ਲੈ ਪਾਈਐ ਗੁਰ ਪ੍ਰਗਾਸਿ ਧਿਉ ਅਗਨ ਮਰੇ ਜਲਿ ਪਾਈਐ ਤਿਉ ਕ੍ਰਿਸ਼ਨ ਦਸਨ ਦਾਸ ਜਮ ਜੰਦਾਰ ਨ ਲਗ ਗਈ ਆ ਭਉ ਜਲੇ ਤਰੇ ਤਰਾਸ ਗੁਰਮਖ ਕੂੜ ਨਾ ਭਾਵਈ ਸੱਚ ਰਤੈ ਸੱਚ ਪਾਏ ਸਾਕਤ ਸੱਚ ਨਾ ਭਾਵਈ ਕੂੜੇ ਕੂੜੀ ਪਾਏ ਸੱਚ ਰਤੈ ਗੁਰ ਮੇਲਿਆ ਸੱਚੇ ਸੱਜ ਸਮਾਏ ਮਨ ਮਹਿ ਮਾਨ ਕਾ ਲਾਲ ਨਾਮ ਰਤਨ ਪਦਾਸ ਹੀਰ ਸੱਚ ਵਖਤਨ ਨਾਮ ਹੈ ਘਟ ਘਟ ਗਹਿਰ ਗੰਭੀਰ ਨਾਨਕ ਗੁਰਮਖ ਪਾਈਐ ਦਇਆ ਕਰੇ ਹਰ ਹੀਰ ਤੇਰੀ ਰਾਗ ਮਹਲਾ ਪਹਿਲਾ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ ਮਨ ਸਚ ਕਸਵਟੀ ਲਾਈਐ ਸੁਲਿਐ ਪੂਰੇ ਤੋਲ ਕੀਮਤ ਕਿਨੇ ਨਾ ਪਾਈਐ ਰਿਤ ਮਾਨਕ ਮੂਲ ਅਮੋਲ ਭਾਈ રે ਹਰ ਹੀਰਾ ਗੁਰ ਮਾਹੇ ਸਤ ਸੰਗਤ ਸਤ ਗੁਰ ਪਾਈਐ ਅਹਨਸ ਸਬਦ ਸਲਾਹੇ ਰਹਾਓ ਸਾਚਾ ਵਖਰਤਾ ਨਰਾਸ ਲੈ ਪਾਈਐ ਗੁਰ ਪ੍ਰਗਾਸਿ ਜਿਉ ਅਗਨ ਮਰੇ ਜਲੇ ਪਾਈਐ ਤਿਉ ਕ੍ਰਿਸ਼ਨ ਅਦਸਨ ਦਾਸ ਜਮ ਜੰਦਾਰ ਨ ਲੱਗਈ ਆ ਭਉ ਜਲੇ ਤਰੇ ਤਰਾਸ ਗੁਰਮਖ ਕੂੜ ਨਾ ਪਾਵਈ ਸੱਚ ਰਤੈ ਸੱਚ ਪਾਏ ਸਾਕਤ ਸੱਚ ਨਾ ਪਾਵਈ ਕੂੜੇ ਕੂੜੀ ਪਾਏ ਸੱਚ ਰਤੇ ਗੁਰ ਮੇਲਿਆ ਸਤੇ ਸੱਜ ਸਮਾਏ ਮਨ ਮਹਿ ਮਾਨ ਕ ਲਾਲ ਨਾਮ ਰਤਨ ਪਦਾ ਸਹੀਰ ਸੱਚ ਵਖਤਨ ਨਾਮ ਹੈ ਕਟ ਕਟ ਗਹਿਰ ਗੰਭੀਰ ਨਾਨਕ ਗੁਰਮਖ ਪਾਈਐ ਦਇਆ ਕਰੇ ਹਰ ਹੀਰ ਤੇਰੀ ਰਾਗ ਮਹਾਲਾ ਪਹਿਲਾ ਹਰ ਹਰ ਜਪੋ ਪਿਆਰਿਓ ਗੁਰਮਤਿ ਲੈ ਹਰ ਬੋਲ ਮਨ ਸਚ ਕਸਵਟੀ ਲਾਈਐ ਸੁਲਿਐ ਪੂਰੇ ਤੋਲ ਕੀਮਤ ਕਿਨੇ ਨਾ ਪਾਈਐ ਰਿਤਮਾਨਕ ਮੂਲ ਅਮੋਲ ਭਾਈ રે ਹਰ ਹੀਰਾ ਗੁਰਮਾਹੈ ਸਤਸੰਗਤ ਸਤਗੁਰ ਪਾਈਐ ਅਹਨਸ ਸਬਦ ਸਲਾਹੈ ਰਹਾਓ ਸਾਚਾ ਵਖਰ ਧਨ ਰਾਸ ਲੈ ਪਾਈਐ ਗੁਰ ਪ੍ਰਗਾਸਿ ਧਿਉ ਅਗਨ ਮਰੇ ਜਲਿ ਪਾਈਐ ਤਿਉ ਤ੍ਰਿਸ਼ਨਾ ਦਸਨ ਦਾਸ ਜਮ ਜੰਦਾਰ ਨ ਲਗ ਗਈ ਆ ਭਉ ਜਲੇ ਤਰੇ ਤਰਾਸ ਗੁਰਮਖ ਕੂੜ ਨਾ ਭਾਵਈ ਸੱਚ ਰਤੇ ਸੱਚ ਭਾਏ ਸਾਕਤ ਸੱਚ ਨਾ ਭਾਵਈ ਕੂੜੇ ਕੂੜੀ ਪਾਏ ਸੱਚ ਰਤੇ ਗੁਰ ਮੇਲਿਆ ਸੱਚੇ ਸੱਜ ਸਮਾਏ ਮਨ ਮਹਿ ਮਾਨ ਕ ਲਾਲ ਨਾਮ ਰਤਨ ਪਦਾਸ ਹੀਰ ਸੱਚ ਵਖਤਨ ਨਾਮ ਹੈ ਘਟ ਘਟ ਗਹਿਰ ਗੰਭੀਰ ਨਾਨਕ ਗੁਰਮਖ ਪਾਈਐ ਦਇਆ ਕਰੇ ਹਰ ਹੀਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ